India Canada meet as arrest may point to another Sikh murder plot. ਇੱਕ ਅਟੈਂਪਟ ਜੂਨ ਦੇ ਵਿੱਚ ਜਿਹੜਾ ਪੰਨੂ ਤੇ ਹੋਣ ਜਾ ਰਿਹਾ ਸੀ, ਉਹਨੂੰ ਅਮਰੀਕਨ ਖੁਫੀਆ ਏਜੰਸੀਆਂ ਨੇ ਨਾਕਾਮ ਕੀਤਾ, ਤੇ ਦੂਸਰਾ ਜਿਹੜਾ ਨਵੰਬਰ ਚਾਰ ਨੂੰ ਜਦੋਂ ਕਿ ਵਿਆਹ ਦੇ ਵਿੱਚ ਉਹਨਾਂ ਨੇ ਸ਼ਾਮਲ ਹੋਣਾ ਸੀ, ਉਸ ਤੇ ਵੀ ਜਿਹੜਾ ਅਟੈਂਪਟ ਸੀ ਉਹਨਾਂ ਦੇ ਉੱਤੇ ਹੀ ਸੀ, ਔਰ ਉਹ ਪੰਜ ਹਥਿਆਰਬੰਦ ਬੰਦਿਆਂ ਦੀ ਗ੍ਰਿਫਤਾਰੀ ਜਿਹੜੀ ਹੈ ਉਸ ਨੇ ਉਸ ਨੂੰ ਟਾਲਿਆ। ਉਸ ਵਿਆਹ ਤੋਂ ਇੱਕ ਦਿਨ ਪਹਿਲਾਂ ਤਿੰਨ ਨਵੰਬਰ ਨੂੰ ਜਿਹੜਾ ਉਹ ਉਹਨਾਂ ਨੇ ਕੈਨੇਡਾ ਪੁਲਿਸ ਨੇ, ਬਰੈਂਪਟਨ ਨੇ ਹਥਿਆਰਾਂ ਸਮੇਤ ਪੰਜ ਜਿਹੜੇ ਭਾੜੇ ਦੇ ਟੱਟੂ ਜਿਹੜੇ ਨੇ ਕਾਤਲ, ਉਹ ਗ੍ਰਿਫਤਾਰ ਕੀਤੇ। ਹਾਲਾਂ ਇਹ ਨਹੀਂ ਸੀ ਜੋੜਿਆ ਗਿਆ ਵੀ ਉਹਨਾਂ ਦਾ ਮਕਸਦ ਕੀ ਸੀ। ਹਰਦੀਪ ਸਿੰਘ ਨਿੱਜਰ ਦਾ ਮਰਡਰ ਅਠਾਰਾਂ ਜੂਨ ਨੂੰ ਹੁੰਦਾ ਹੈ। ਅਠਾਰਾਂ ਸਤੰਬਰ ਨੂੰ ਜਸਟਿਨ ਟਰੂਡੋ ਨੇ ਇੰਡੀਆ ਨੂੰ ਦੋਸ਼ੀ ਵੀ ਦੱਸਿਆ, ਉਹਨਾਂ ਦੇ ਬੰਦੇ ਨੂੰ ਵੀ ਬਾਹਰ ਕੱਢਿਆ, ਪਰ ਇਹਦੇ ਬਾਵਜੂਦ ਅਠਾਰਾਂ ਸਤੰਬਰ ਤੋਂ ਤੁਸੀਂ ਦੇਖੋ ਕਿ ਆਲਮੋਸਟ ਡੇਢ ਮਹੀਨੇ ਬਾਅਦ ਜਿਹੜਾ ਇਹ ਇੱਕ ਹੋਰ ਜਿਹੜਾ ਅਟੈਂਪਟ ਉਹਨਾਂ ਦੀਆਂ ਇੰਡੀਅਨ ਏਜੰਸੀਜ਼ ਕਰ ਰਹੀਆਂ ਸੀ ਗੁਰਪਤਵੰਤ ਸਿੰਘ ਪੰਨੂ ਨੂੰ ਐਲੀਮੀਨੇਟ ਕਰਨ ਦੀ। ਜਦੋਂ ਹੁਣ ਨਵੀਂ ਐਵੀਡੈਂਸ ਆਈ ਹੈ, ਰਾਅ ਦੇ ਹੋਰ ਅਧਿਕਾਰੀ ਵੀ ਜਿਹੜੇ ਨੇ ਕੈਨੇਡਾ ਚੋਂ ਔਰ ਜਿਹੜੇ ਨੇ ਉਹ ਬਾਹਰ ਕੱਢੇ ਗਏ ਨੇ, ਔਰ ਇਹ ਉਹਨਾਂ ਨੇ ਕਿਹਾ ਵੀ ਇਸ ਡਿਪਾਰਚਰ ਤੋਂ ਲੱਗਦਾ ਵੀ ਇੰਡੀਆ ਦੇ ਸਿਕਿਉਰਿਟੀ ਰਜੀਮ ਦਾ ਕਲੀਨ ਅਪ ਹੋ ਰਿਹਾ।
ਬਿਲਕੁਲ। Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਪ੍ਰਸਿੱਧ ਪਬਲੀਕੇਸ਼ਨ ਬਲੂਮਬਰਗ ਅਨੁਸਾਰ ਭਾਰਤੀ ਖੁਫੀਆ ਏਜੰਸੀਆਂ ਵੱਲੋਂ ਨਵੰਬਰ ਦੋ ਹਜ਼ਾਰ ਤੇਈ ਵਿੱਚ ਕੈਨੇਡਾ ਵਿੱਚ ਸਿੱਖਸ ਫਾਰ ਜਸਟਿਸ ਦੇ ਕਾਨੂੰਨੀ ਸਲਾਹਕਾਰ ਗੁਰਪਤਵੰਤ ਸਿੰਘ ਪੰਨੂ ਦਾ ਕਤਲ ਕਰਨ ਦੀ ਸਾਜ਼ਿਸ਼ ਰਚੀ ਗਈ ਸੀ। ਇਸ ਸੰਬੰਧੀ ਕੈਨੇਡਾ ਪੁਲਿਸ ਨੇ ਤਿੰਨ ਨਵੰਬਰ ਦੋ ਹਜ਼ਾਰ ਤੇਈ ਨੂੰ ਹਥਿਆਰਾਂ ਸਮੇਤ ਪੰਜ ਭਾੜੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਸੋ ਯਾਦ ਰਹੇ, ਇਸ ਤੋਂ ਪਹਿਲਾਂ ਨਿਖਲ ਗੁਪਤਾ ਰਾਹੀਂ ਭਾਰਤੀ ਏਜੰਸੀਆਂ ਰਾਹੀਂ ਨਿਊਯਾਰਕ ਵਿੱਚ ਪੰਨੂ ਦਾ ਕਤਲ ਕਰਨ ਦਾ ਜਿਹੜੀ ਸਾਜ਼ਿਸ਼ ਹੈ ਉਹ ਰਚੀ ਗਈ ਸੀ, ਜਿਸ ਨੂੰ ਅਮਰੀਕਨ ਖੁਫੀਆ ਏਜੰਸੀਆਂ ਦੀ ਚੌਕਸੀ ਨੇ ਨਾਕਾਮ ਕਰ ਦਿੱਤਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਹਾਲਾਂ ਸਰਕਾਰੀ ਜਾਂ ਅਧਿਕਾਰਤ ਤੌਰ ਤੇ ਅਮਰੀਕਾ ਜਾਂ ਕੈਨੇਡਾ ਵੱਲੋਂ ਕੋਈ ਬਹੁਤੀਆਂ ਪ੍ਰੈਸ ਕਾਨਫਰੰਸਿਸ ਜਾਂ ਪ੍ਰੈਸ ਰਿਲੀਜ਼ਸ ਨਹੀਂ ਆ ਰਹੀਆਂ, ਪਰ ਜਿਹੜਾ ਇਹਨਾਂ ਦਾ ਚੌਕਸ ਮੀਡੀਆ ਹੈ ਉਹ ਆਪਣੇ ਸਾਧਨਾਂ ਰਾਹੀਂ ਜੋ ਵੀ ਖਬਰਾਂ ਕਢਵਾਉਂਦਾ ਹੈ ਉਹ ਕਿਸੇ ਨਾ ਕਿਸੇ ਪ੍ਰਮੁੱਖ ਪਬਲੀਕੇਸ਼ਨ ਦਾ ਹਿੱਸਾ ਬਣਦੀਆਂ ਨੇ।
ਅੱਛਾ।
ਜਦੋਂ ਅਸੀਂ ਬਲੂਮਬਰਗ ਦੇ ਹਵਾਲੇ ਨਾਲ ਗੱਲ ਕਰਦੇ ਹਾਂ, ਬਲੂਮਬਰਗ ਵੀ ਦੁਨੀਆ ਦੀਆਂ ਪ੍ਰਮੁੱਖ ਪਬਲੀਕੇਸ਼ਨਸ ਚੋਂ ਹੈ, ਔਰ ਅੱਜ ਉਹਨਾਂ ਦੀ ਇੱਕ ਵੱਡੀ ਖਬਰ "India Canada meet as arrest may point to another Sikh murder plot" ਇਸ ਦੇ ਥੱਲੇ ਲੱਗੀ ਹੈ ਕਿ ਵੀ ਇੰਡੀਆ ਔਰ ਕੈਨੇਡਾ ਦੀ ਗੁਫ਼ਤਗੂ ਆਪਸ ਚੱਲ ਰਹੀ ਹੈ, ਉਹਨਾਂ ਦੇ ਕੁਝ ਰਾਅ ਦੇ ਅਧਿਕਾਰੀ ਹੋਰ ਉਹਨਾਂ ਨੇ ਕੱਢੇ ਨੇ।
ਹੂੰ ਹੂੰ
ਔਰ ਇਹ ਜਿਹੜੀ ਬਲੂਮਬਰਗ ਨੇ, ਹਾਲਾਂ ਇਹ ਖਬਰ ਤਾਂ ਪਹਿਲਾਂ ਵੀ ਸ਼ਾਇਦ ਗਲੋਬ ਐਂਡ ਮੇਲ 'ਚ ਵੀ ਲੱਗੀ, ਲੇਕਿਨ ਇਹ ਕਨਫਰਮਡ ਨਹੀਂ ਸੀ ਕਿ ਇੱਕ ਤਾਂ ਯਤਨ ਜੂਨ ਦੇ ਮਹੀਨੇ 'ਚ ਨਿਊਯਾਰਕ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ, ਜਿਹੜੇ ਕਾਨੂੰਨੀ ਸਲਾਹਕਾਰ ਨੇ ਸਿੱਖਸ ਫਾਰ ਜਸਟਿਸ ਦੇ ਔਰ ਖਾਲਿਸਤਾਨ ਰੈਫਰੈਂਡਮ ਦੀ ਮੂਵਮੈਂਟ ਨੂੰ ਲੀਡ ਕਰ ਰਹੇ ਨੇ, ਉਹਨਾਂ ਦੇ ਮਰਡਰ ਦਾ ਪਲਾਟ ਅਮਰੀਕਨ ਜਿਹੜੀਆਂ ਖੁਫੀਆ ਏਜੰਸੀਆਂ ਸੀ, ਉਹਨਾਂ ਦੀ ਚੌਕਸੀ ਨੇ ਉਸ ਨੂੰ ਜਿਹੜਾ ਹੈ ਉਹ ਰੋਕਿਆ। ਨਤੀਜੇ ਦੇ ਤੌਰ ਤੇ ਨਿਖਿਲ ਗੁਪਤੇ ਨੂੰ ਉਨੱਤੀ ਜੂਨ ਨੂੰ ਜਿਹੜਾ ਚੈੱਕ ਰਿਪਬਲਿਕ 'ਚ ਰੋਕ ਲਿਆ ਗਿਆ ਔਰ ਇੱਥੇ ਦਾ ਵੀ। ਲੇਕਿਨ ਇਹ ਖਬਰ ਤਾਂ ਜ਼ਰੂਰ ਲੱਗੀ ਸੀ ਕਿ ਵੀ ਨਵੰਬਰ ਦੇ ਪਹਿਲੇ ਹਫਤੇ ਭਾਈ ਸੰਤੋਖ ਸਿੰਘ ਖੇਲਾ ਉਹਨਾਂ ਦੇ ਬੇਟੇ ਦੇ ਵਿਆਹ 'ਚ ਸ਼ਾਮਲ ਹੋਣ ਲਈ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਟੋਰਾਂਟੋ ਜਾਣਾ ਸੀ ਔਰ ਐਨ ਮੌਕੇ ਤੇ ਉਹਨਾਂ ਨੇ ਆਪਣਾ ਪ੍ਰੋਗਰਾਮ ਕੈਂਸਲ ਕੀਤਾ।
ਹੂੰ ਜੀ
ਪਰ ਹੁਣ ਇਹ ਸਾਹਮਣੇ ਆਇਆ ਕਿ ਈਵਨ ਉਸ ਵਿਆਹ ਤੋਂ ਇੱਕ ਦਿਨ ਪਹਿਲਾਂ ਤਿੰਨ ਨਵੰਬਰ ਨੂੰ ਜਿਹੜਾ ਉਹ ਉਹਨਾਂ ਨੇ ਕੈਨੇਡਾ ਪੁਲਿਸ ਨੇ, ਬਰੈਂਪਟਨ ਨੇ ਹਥਿਆਰਾਂ ਸਮੇਤ ਪੰਜ ਜਿਹੜੇ ਭਾੜੇ ਦੇ ਟੱਟੂ ਜਿਹੜੇ ਨੇ ਕਾਤਲ, ਉਹ ਗ੍ਰਿਫਤਾਰ ਕੀਤੇ। ਹਾਲਾਂ ਇਹ ਨਹੀਂ ਸੀ ਜੋੜਿਆ ਗਿਆ ਵੀ ਉਹਨਾਂ ਦਾ ਮਕਸਦ ਕੀ ਸੀ ਔਰ ਉਸ ਵੈਨਿਊ ਦੇ ਖਿਲਾਫ ਹੀ ਜਿਸ ਵਿਆਹ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕਰਨੀ ਸੀ। ਪਰ ਹੁਣ ਬਲੂਮਬਰਗ ਨੇ ਇਹ ਕਨਫਰਮ ਕੀਤਾ ਹੈ ਕਿ ਇੱਕ ਅਟੈਂਪਟ ਜੂਨ ਦੇ ਵਿੱਚ ਜਿਹੜਾ ਪੰਨੂ ਤੇ ਹੋਣ ਜਾ ਰਿਹਾ ਸੀ, ਉਹਨੂੰ ਅਮਰੀਕਨ ਖੁਫੀਆ ਏਜੰਸੀਆਂ ਨੇ ਨਾਕਾਮ ਕੀਤਾ, ਤੇ ਦੂਸਰਾ ਜਿਹੜਾ ਨਵੰਬਰ ਚਾਰ ਨੂੰ ਜਦੋਂ ਕਿ ਵਿਆਹ ਦੇ ਵਿੱਚ ਉਹਨਾਂ ਨੇ ਸ਼ਾਮਲ ਹੋਣਾ ਸੀ, ਉਸ ਦੇ ਵਿੱਚ ਜਿਹੜਾ ਅਟੈਂਪਟ ਸੀ ਉਹਨਾਂ ਦੇ ਉੱਤੇ ਹੀ ਸੀ ਔਰ ਉਹ ਪੰਜ ਹਥਿਆਰਬੰਦ ਬੰਦਿਆਂ ਦੀ ਗ੍ਰਿਫਤਾਰੀ ਜਿਹੜੀ ਹੈ ਉਸ ਨੇ ਉਸ ਨੂੰ ਟਾਲਿਆ ਔਰ ਹਥਿਆਰਾਂ ਸਮੇਤ ਪੰਜ ਜਿਹੜੇ ਭਾਰਤੀ ਮੂਲ ਦੇ ਲੋਕ ਨੇ, ਉਹਨਾਂ ਨੂੰ ਦੋ ਵੱਖ-ਵੱਖ ਥਾਵਾਂ ਤੋਂ ਰੋਕ ਕੇ ਗ੍ਰਿਫਤਾਰ ਕੀਤਾ ਗਿਆ।
ਜੀ
ਔਰ ਇਸ ਦੇ ਵਿੱਚ ਇਹ ਸਾਬਤ ਹੋਇਆ ਕਿ ਵੀ ਇਹਦੇ ਬਾਵਜੂਦ ਕਿ ਜੂਨ ਵਾਲੇ ਅਟੈਂਪਟ ਨੂੰ ਤਿੰਨ ਮਹੀਨੇ ਬਾਅਦ, ਜੋ ਹਰਦੀਪ ਸਿੰਘ ਨਿੱਜਰ ਦਾ ਮਰਡਰ ਅਠਾਰਾਂ ਜੂਨ ਨੂੰ ਹੁੰਦਾ ਹੈ, ਅਠਾਰਾਂ ਸਤੰਬਰ ਨੂੰ ਜਸਟਿਨ ਟਰੂਡੋ ਨੇ ਇੰਡੀਆ ਨੂੰ ਦੋਸ਼ੀ ਵੀ ਦੱਸਿਆ, ਉਹਨਾਂ ਦੇ ਬੰਦੇ ਨੂੰ ਵੀ ਬਾਹਰ ਕੱਢਿਆ।
ਹੂੰ
ਪਰ ਇਹਦੇ ਬਾਵਜੂਦ ਅਠਾਰਾਂ ਸਤੰਬਰ ਤੋਂ ਤੁਸੀਂ ਦੇਖੋ ਕਿ ਆਲਮੋਸਟ ਡੇਢ ਮਹੀਨੇ ਬਾਅਦ ਜਿਹੜਾ ਇਹ ਇੱਕ ਹੋਰ ਜਿਹੜਾ ਅਟੈਂਪਟ ਉਹਨਾਂ ਦੀਆਂ ਇੰਡੀਅਨ ਏਜੰਸੀਜ਼ ਕਰ ਰਹੀਆਂ ਸੀ ਗੁਰਪਤਵੰਤ ਸਿੰਘ ਪੰਨੂ ਨੂੰ ਐਲੀਮੀਨੇਟ ਕਰਨ ਦੀ।
ਹੂੰ
ਉਹ ਇਹ ਬਹੁਤ ਵੱਡੀ ਖਬਰ ਹੈ ਔਰ ਇਸ ਦੇ ਹਵਾਲੇ ਨਾਲ ਜਿੱਥੇ ਉਹਨਾਂ ਨੇ ਅੱਜ ਇਹ ਖਬਰ ਲੱਗੀ ਹੈ ਔਰ ਉਹਦੇ ਤੇ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਵੀ ਆਪਣਾ ਰਿਐਕਸ਼ਨ ਦਿੱਤਾ ਹੈ।
ਬਿਲਕੁਲ।
ਉਹਨਾਂ ਨੇ ਕਿਹਾ ਕਿ ਭਾਈ ਜੋ ਮਰਜ਼ੀ ਹੋਏ, ਅਸੀਂ ਮੈਨੂੰ ਭਾਰਤੀ ਗੋਲੀਆਂ ਦੀ ਪਰਵਾਹ ਨਹੀਂ, ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ ਜਾਰੀ ਰਹੇਗੀ।
ਹੂੰ
ਰੈਫਰੈਂਡਮ ਦੀਆਂ ਵੋਟਾਂ ਦਾ ਅਗਲਾ ਪੜਾਅ ਨਿਊਜ਼ੀਲੈਂਡ 'ਚ ਨਵੰਬਰ ਵੀਹ ਸੌ ਚੌਵੀ।
ਹੂੰ
ਇਹ ਉਹਨਾਂ ਦਾ ਮੋਦੀ ਸਰਕਾਰ ਨੂੰ ਜਵਾਬ ਹੈ।
ਜੀ
ਔਰ ਇਹਦੇ 'ਚ ਦੋ, ਕਿਉਂਕਿ ਇਹ ਹੁਣ ਕਨਫਰਮ ਹੋ ਗਿਆ ਕਿ ਵੀ ਇਹਦੇ ਬਾਵਜੂਦ ਕਿ ਨਿਖਿਲ ਗੁਪਤਾ ਫੜਿਆ ਗਿਆ ਜੂਨ ਦੇ ਵਿੱਚ, ਇਹਦੇ ਬਾਵਜੂਦ ਕਿ ਉਹਦੇ ਖਿਲਾਫ ਇੰਡਾਈਟਮੈਂਟ ਜੂਨ ਦੇ ਮਹੀਨੇ 'ਚ ਹੀ ਨਿਊਯਾਰਕ ਕੋਰਟ 'ਚ ਆ ਗਈ, ਇਹਦੇ ਬਾਵਜੂਦ ਕਿ ਅਠਾਰਾਂ ਸਤੰਬਰ ਨੂੰ ਜਸਟਿਨ ਟਰੂਡੋ ਨੇ ਪਾਰਲੀਮੈਂਟ ਦੇ ਵਿੱਚ ਹਰਦੀਪ ਸਿੰਘ ਨਿੱਜਰ ਦੇ ਮਰਡਰ ਲਈ ਭਾਰਤ ਨੂੰ ਜ਼ਿੰਮੇਵਾਰ ਦੱਸਿਆ, ਪਰ ਉਹਨਾਂ ਦੀ ਕਿਲਿੰਗ ਜਿਹੜੀ ਮਸ਼ੀਨ ਹੈ ਉਹ ਬਰਾਬਰ ਐਕਟਿਵ ਰਹੀ ਔਰ ਈਵਨ ਉਹਨਾਂ ਨੇ ਇਸ ਲੈਵਲ ਦੇ ਉੱਤੇ, ਜੋ ਵਿਆਹ ਸਮਾਗਮ ਦੇ ਉੱਤੇ ਮਰਡਰ ਦਾ ਮਤਲਬ ਹੈ ਕਿ ਭਾਈ ਕਿੰਨੀਆਂ ਹੋਰ ਕਿਲਿੰਗ, ਜੇ ਪੰਜ ਕਾਤਲ ਨੇ, ਅਦਰਵਾਈਜ਼ ਤਾਂ ਇੱਕ ਦੇ ਲਈ ਜੇ ਉਹਨਾਂ ਦਾ ਕਿਸੇ ਜਦੋਂ ਸਮਾਗਮ 'ਚ ਉਹਨਾਂ ਨੇ ਸ਼ਾਮਲ ਹੋਣਾ ਹੈ ਤੇ ਇਹਦਾ ਮਤਲਬ ਹੈ ਕਿ ਵਿਦਇਨ ਗੁਰਦੁਆਰਾ ਅਟੈਕ ਕਰਕੇ ਉਹਨਾਂ ਦਾ ਮਕਸਦ ਇੱਕ ਤੋਂ ਜ਼ਿਆਦਾ ਵੀ ਹੋ ਸਕਦਾ, ਲੇਕਿਨ target killing as per Bloomberg ਇਹੀ ਹੈ ਕਿ ਬਈ ਇਹ ਜਿਹੜੀ ਹੈ ਉਹ ਗੁਰਪਤਵੰਤ ਸਿੰਘ ਪੰਨੂ ਸੀ।
ਹੂੰ ਹੂੰ ਜੀ
ਔਰ ਮੈਂ ਬਲੂਮਬਰਗ ਦੀ ਸਟੋਰੀ ਨੂੰ ਹੀ ਜਿਹੜਾ ਹੈ, ਉਹਨਾਂ ਨੇ ਕਿਹਾ ਕਿ ਜਿਹੜੀ fresh evidence spurs people to depart India spy agency।
ਜੀ
ਔਰ ਇਹ ਕਿਉਂਕਿ ਇਸ ਹਿੰਦੁਸਤਾਨ ਟਾਈਮਜ਼ ਨੇ ਵੀ ਇਸੇ ਲਾਈਨ ਦੇ ਉੱਤੇ ਅੱਜ ਖਬਰ ਲਾਈ ਹੈ।
ਜੀ
ਉਹਨਾਂ ਨੇ ਕਿਹਾ, "Several rounds of meetings held by India Canadian officials over Nijjar killing."
ਹੂੰ
ਹੁਣ ਇੱਕ ਪਾਸੇ ਤਾਂ ਇੰਡੀਆ ਜਿਹੜਾ ਉਹ ਜਸਟਿਨ ਟਰੂਡੋ, ਕੈਨੇਡਾ, ਸੈਪਰੇਟਿਜ਼ਮ ਔਰ ਉਹ ਚੰਦਰਾ ਰੱਖਿਆ ਹੋਇਆ ਜਿਹੜਾ ਕਹਿੰਦਾ ਜੀ ਅਸੀਂ ਤਾਂ ਹਿੰਦੂ ਫੋਬੀਆ ਕੈਨੇਡਾ 'ਚ ਹੋ ਗਿਆ, ਕੈਨੇਡੀਅਨ ਗਵਰਨਮੈਂਟ ਸੈਪਰੇਟਿਸਟ ਦੇ ਨਾਲ ਖੜੀ ਹੈ ਔਰ ਮੇਰੀ ਜਾਨ ਨੂੰ ਖਤਰਾ ਹੈ।
ਹੂੰ
ਪਰ ਅੰਦਰ ਖਾਤੇ, ਕਿਉਂਕਿ ਜਦੋਂ ਇੱਕ ਤਾਂ ਹਰਦੀਪ ਸਿੰਘ ਨਿੱਜਰ ਦੇ ਮਾਮਲੇ ਦਾ ਸਬੂਤ ਹੈ ਹੀ ਸਨ, ਪਰ ਇਹ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਵੀ ਕਿਲਿੰਗ ਇਹਨਾਂ ਨੇ ਕਰਨੀ ਸੀ ਬਰੈਂਪਟਨ, ਟੋਰਾਂਟੋ ਦੇ ਵਿੱਚ, ਇਹ ਕੈਨੇਡੀਅਨ ਏਜੰਸੀਆਂ ਦੀ ਮੁਸਤੈਦੀ ਨੇ ਇਸ ਨੂੰ ਰੋਕਿਆ।
ਬਿਲਕੁਲ।
ਔਰ ਇਹ ਮੈਂ ਹਿੰਦੁਸਤਾਨ ਟਾਈਮਜ਼ ਦੀ ਜਿਹੜੀ ਖਬਰ ਹੈ, ਉਹਦੇ 'ਚ ਉਹਨਾਂ ਨੇ ਕਿਹਾ ਕਿ ਇੰਡੀਆ ਔਰ ਕੈਨੇਡਾ ਦੇ ਸਿਕਿਉਰਿਟੀ ਆਫੀਸ਼ੀਅਲਸ ਔਰ ਡਿਪਲੋਮੈਟਸ ਨੇ ਬਹੁਤ ਸਾਰੀਆਂ ਮੀਟਿੰਗਸ ਇਹਨਾਂ ਹਫ਼ਤਿਆਂ ਦੇ ਵਿੱਚ ਕੀਤੀਆਂ ਨੇ, ਇਹਨਾਂ ਮਹੀਨਿਆਂ ਦੇ ਵਿੱਚ, ਹਫ਼ਤਿਆਂ 'ਚ।
ਹੂੰ
ਦੋ ਮੀਟਿੰਗ ਜਿਹੜੀਆਂ ਨੇ ਉਹ ਕੈਨੇਡਾ ਦੇ ਇੰਟੈਲੀਜੈਂਸ ਚੀਫ ਔਰ ਇੰਡੀਆ ਦਾ ਜਿਹੜਾ ਇੰਡੀਅਨ ਇੰਟਰਲੋਕੂਟਰ, ਤੀਸਰਾ ਹੀ ਕੋਈ ਧਿਰ ਹੋ ਸਕਦਾ ਅਮਰੀਕਾ ਹੀ ਗੱਲਬਾਤ ਕਰਵਾ ਰਹੀ ਹੋਏ, ਕਿ ਬਈ ਹਰਦੀਪ ਸਿੰਘ ਨਿੱਜਰ ਦੇ ਮਾਮਲੇ ਦੇ ਵਿੱਚ ਦੋਸ਼ੀਆਂ ਤੱਕ ਪਹੁੰਚਣ ਦੀ ਲਾਈਨ। ਔਰ ਇਸ ਦੇ ਉੱਤੇ ਉਹਨਾਂ ਨੇ ਕਿਹਾ ਕਿ ਵੀ ਉਦੋਂ ਜਿਹੜਾ ਡਾਇਰੈਕਟਰ ਜਨਰਲ ਕੈਨੇਡੀਅਨ ਸੀਸਸ ਦਾ ਸੀ ਡੇਵਿਡ ਵਿਗਨੈਟ, ਉਹ ਸੀਨੀਅਰ ਇੰਡੀਅਨ ਇੰਟੈਲੀਜੈਂਸ ਆਫੀਸ਼ੀਅਲ ਨੂੰ ਇੱਕ ਤੀਸਰੇ ਮੁਲਕ ਦੇ ਵਿੱਚ ਦੋ ਵਾਰ ਮਿਲਿਆ। ਇਹਨੂੰ ਤੀਸਰਾ ਮੁਲਕ ਅਮਰੀਕਾ ਹੀ ਸਮਝਿਆ ਜਾਏ।
ਹੂੰ
ਇਹ ਜਿਹੜੀ ਗੱਲ ਹੈ ਈਵਨ ਲੋਕ ਸਭਾ ਇਲੈਕਸ਼ਨਾਂ ਤੋਂ ਬਾਅਦ, ਇਹਦਾ ਮਤਲਬ ਇਹ ਕਰੰਟ ਮੀਟਿੰਗਸ ਇਹਨਾਂ ਦੀਆਂ ਚੱਲ ਰਹੀਆਂ ਨੇ।
ਹੂੰ
Three person from the two sides who were briefed on the matter said on condition of anonymity. Inside ਖਬਰ ਹੀ ਹੈ ਕਿ ਵੀ ਇਹ ਅਮਰੀਕਾ ਵਿਚੋਲਗੀ ਹੁਣ ਕਰ ਰਿਹਾ ਇੰਡੀਅਨ ਇੰਟੈਲੀਜੈਂਸ ਔਰ ਕੈਨੇਡੀਅਨ ਇੰਟੈਲੀਜੈਂਸ ਦੇ ਵਿਚਾਲੇ, ਕਿਉਂਕਿ ਵਿਗਨੌਟ ਤਾਂ ਜਿਹੜਾ ਚਾਰ ਜੁਲਾਈ ਨੂੰ ਰਿਟਾਇਰ ਹੋ ਗਿਆ ਸੀ, ਜਿਹੜਾ ਸੱਤ ਸਾਲ ਇਸ ਏਜੰਸੀ ਦਾ ਹੈੱਡ ਰਿਹਾ।
ਹੂੰ ਹੂੰ
ਔਰ ਇੰਡੀਆ ਦਾ ਜਿਹੜਾ ਹਾਈ ਕਮਿਸ਼ਨਰ ਹੈ ਕੈਨੇਡਾ 'ਚ ਸੰਜੇ ਕੁਮਾਰ ਵਰਮਾ, ਉਹ ਕੈਨੇਡਾ ਦੀ ਜਿਹੜੀ ਹੈ National Security and Intelligence Advisor Natalie D ਗਰੂਨ ਨਾਲ ਚਾਰ ਵਾਰ ਮਿਲਿਆ ਇਸ ਸਾਲ ਦੇ ਵਿੱਚ। ਇਹ ਹੋਰ ਸੋਰਸਸ ਦਾ ਕਹਿਣਾ ਹੈ।
ਹੂੰ
ਔਰ ਇਹ ਜਿਹੜਾ ਉਹਨਾਂ ਨੇ ਕਿਹਾ ਕਿ ਵੀ ਇਹ ਐਮੀਕੇਬਲ ਐਕਸਚੇਂਜ, ਕਿ ਆਪਸੀ ਗੱਲਬਾਤ ਬੜੇ ਚੰਗੇ ਮਾਹੌਲ ਦੇ ਵਿੱਚ ਹੋ ਰਹੀ ਹੈ।
ਜੀ
ਇਹ ਸਾਰੀਆਂ ਮੀਟਿੰਗਸ ਦਾ ਫੋਕਸ ਜਿਹੜਾ ਉਹ ਨਿੱਜਰ ਮਰਡਰ ਹੈ, ਜਿਹਨੂੰ ਕਿ ਸਰੀ ਦੇ ਵਿੱਚ ਅਠਾਰਾਂ ਜੂਨ ਨੂੰ ਜਿਹਦਾ ਮਰਡਰ ਕੀਤਾ ਗਿਆ। ਇੰਡੀਆ ਨੇ ਉਹਨੂੰ ਟੈਰਰਿਸਟ ਐਲਾਨਿਆ ਸੀ ਜਦੋਂ ਉਹਦਾ ਮਰਡਰ ਹੋਇਆ, ਔਰ ਜਸਟਿਨ ਟਰੂਡੋ ਨੇ ਇੰਡੀਆ ਨੂੰ ਦੋਸ਼ੀ ਦੱਸਿਆ ਔਰ ਇੰਡੀਆ ਨੇ ਜਵਾਬ ਦੇ ਵਿੱਚ ਕਿਹਾ ਕਿ it is absurd and motivated.
ਹੂੰ
ਫਿਰ ਸੀਸਸ ਨੇ ਕਿਹਾ ਕਿ ਜੀ, ਹਿੰਦੁਸਤਾਨ ਟਾਈਮ ਨੇ ਕਿਹਾ, ਜਦੋਂ ਅਸੀਂ ਉਹਨਾਂ ਨਾਲ ਇੰਟਰੈਕਟ ਕੀਤਾ, ਉਹਨਾਂ ਨੇ ਇਸ ਦੇ ਉੱਤੇ ਕੋਈ ਸਿੱਧਾ ਜਵਾਬ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ "I can confirm that director has traveled to India to meet with officials. However," ਉਹਨਾਂ ਨੇ ਕਿਹਾ ਕਿ ਜੀ ਅਸੀਂ ਕਿਉਂਕਿ ਸੀਸਸ ਦਾ ਆਪਣਾ ਮੈਂਡੇਟ ਹੈ, ਅਸੀਂ ਪ੍ਰੈਸ ਨਾਲ ਗੱਲ ਨਹੀਂ ਕਰ ਸਕਦੇ, ਇਸ ਲਈ ਇਸ ਤੋਂ ਬਾਅਦ ਅਸੀਂ ਕੋਈ ਇਨਫੋਰਮੇਸ਼ਨ ਨਹੀਂ ਦੇ ਸਕਦੇ। ਹੁਣ ਇਹ ਸਾਰੇ ਨੂੰ ਹੀ ਉਹਨੇ ਅੱਗੇ ਤੋਰਦਿਆਂ ਇਹ ਕਿਹਾ ਕਿ ਵੀ ਇਹ ਵਿਕਰਮ ਯਾਦਵ ਦਾ ਨਾਂ ਜਿਹੜਾ ਹੈ, ਆਲਰੇਡੀ ਅਮਰੀਕਾ ਦੇ ਵਿੱਚ ਇਸ ਬਾਰੇ ਆ ਚੁੱਕਾ ਹੈ ਔਰ ਇਸ ਗੱਲ ਦੀਆਂ ਇੰਡੀਕੇਸ਼ਨਸ ਨੇ ਜਿਹੜੇ ਲੋਕ ਇਸ ਦੇ ਅੰਦਰੂਨੀ ਤੋਂ ਸ਼ਾਮਲ ਨੇ ਕਿ ਇਹ ਸੀ ਸੀ ਵਨ ਜਿਹੜਾ ਸੀ ਇਹ ਨਿਊਯਾਰਕ ਦੇ ਇੰਡਾਈਟਮੈਂਟ, ਉਹ ਵਿਕਰਮ ਯਾਦਵ ਸੀ ਔਰ ਨਿੱਜਰ ਦੇ ਮਰਡਰ ਦੇ ਉੱਤੇ ਇਹ ਗੱਲਬਾਤ ਲਗਾਤਾਰਤਾ ਦੇ ਨਾਲ ਜਾਰੀ ਹੈ।
ਜੀ ਹੂੰ
ਫਿਰ ਉਹਨੇ ਇਸ ਗੱਲ ਨੂੰ, ਹਿੰਦੁਸਤਾਨ ਟਾਈਮ ਨੇ ਜਿਹੜੀ ਬਲੂਮਬਰਗ ਦੀ ਰਿਪੋਰਟ ਹੈ, ਉਹਨੂੰ ਹੋਰ ਅੰਦਾਜ਼ 'ਚ ਲਿਆ। ਉਹਨੇ ਕਿਹਾ ਕਿ ਵੀ ਇਸ ਤੋਂ ਇਲਾਵਾ ਵੀ ਹੋਰ ਵੀ ਇੰਡੀਅਨ ਨੈਸ਼ਨਲ ਕੈਨੇਡਾ ਦੀ ਕਸਟਡੀ 'ਚ ਨੇ, ਜਿਹੜੇ ਨਿੱਜਰ ਔਰ possible attempt life of Pannu ਇਸ ਨਾਲ ਜੁੜੇ ਹੋਏ ਨੇ। ਔਰ ਇਸ ਦੇ ਉੱਤੇ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਅਮਨਦੀਪ ਸਿੰਘ ਬਾਈ ਸਾਲ ਹੈ, ਉਸ ਨੂੰ ਉਹ ਕਸਟਡੀ 'ਚ ਹੈ ਪੀਲ ਰੀਜਨਲ ਪੁਲਿਸ ਦੀ ਔਰ ਉਹਨੂੰ ਤਿੰਨ ਨਵੰਬਰ ਨੂੰ ਅਰੈਸਟ ਕੀਤਾ ਗਿਆ ਸੀ। ਉਹ ਬਿਲਕੁਲ ਬਲੂਮਬਰਗ ਦੀ ਇਸ ਰਿਪੋਰਟ ਦੇ ਨਾਲ ਕਿ ਵੀ ਜਿੱਦਨ ਅਗਲੇ ਦਿਨ ਸੰਤੋਖ ਸਿੰਘ ਖੇਲਾ ਦੇ ਬੇਟੇ ਦਾ ਆਨੰਦ ਕਾਰਜ ਸੀ ਔਰ ਪੰਨੂ ਨੇ ਉਹਦੇ 'ਚ ਸ਼ਾਮਲ ਹੋਣਾ ਸੀ, ਉਦੋਂ ਹਥਿਆਰਾਂ ਨਾਲ ਇਹ ਫੜਿਆ ਗਿਆ।
ਹੂੰ ਅੱਛਾ
ਔਰ ਉਹਨੇ ਇਹ ਹਿੰਦੁਸਤਾਨ ਟਾਈਮਜ਼ ਨੇ ਵੀ ਕਿਹਾ ਵੀ ਚਾਰ ਹੋਰ ਬੰਦੇ ਬਰੈਂਪਟਨ ਤੋਂ ਗ੍ਰੇਟਰ ਟੋਰਾਂਟੋ ਏਰੀਆ 'ਚ ਫੜੇ ਗਏ ਸੀ, ਉਹਨਾਂ ਦੇ ਉੱਤੇ ਨੌ ਚਾਰਜ ਨੇ। ਔਰ ਇਹ ਗ੍ਰਿਫਤਾਰੀਆਂ ਜਿਹੜੀਆਂ ਨੇ ਵੈਡਿੰਗ ਫੰਕਸ਼ਨ ਤੋਂ ਜਿਹੜਾ ਬਰੈਂਪਟਨ 'ਚ ਸੀ, ਉਸ ਤੋਂ ਇੱਕ ਦਿਨ ਪਹਿਲਾਂ ਹੋਈਆਂ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਉਹਨਾਂ ਨੇ ਪੰਨੂ ਨੂੰ ਵੀ ਕੋਟ ਕੀਤਾ ਹਿੰਦੁਸਤਾਨ ਟਾਈਮਜ਼ ਨੇ ਕਿ ਪੰਨੂ ਨੇ ਕਿਹਾ ਕਿ "I let the Canadian government speak on the arrest that who was target, since it seems this is an ongoing and complex investigation involving the Indian government also."
ਹੂੰ
ਹੁਣ ਇਹ ਹਿੰਦੁਸਤਾਨ ਟਾਈਮਜ਼ ਨੇ ਵੀ ਐਕਨੋਲਜ ਕੀਤਾ ਹੈ ਕਿ ਵੀ ਪੰਨੂ ਦੇ ਉੱਤੇ ਸੈਕੰਡ ਅਟੈਂਪਟ ਜੇ ਅਮਰੀਕਨ ਏਜੰਸੀਆਂ ਦੀ ਚੌਕਸੀ ਨੇ ਇੱਥੇ ਰੋਕਿਆ ਤੇ ਕੈਨੇਡੀਅਨ ਏਜੰਸੀਆਂ ਨੂੰ ਵੀ ਇਹ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਐਨ ਉਸ ਮੌਕੇ ਦੇ ਉੱਤੇ ਜਿਹੜਾ ਉਹਨਾਂ ਕਾਤਲਾਂ ਨੂੰ ਫੜਿਆ।
ਹੂੰ
ਹਾਲਾਂ ਪੰਨੂ ਨੇ ਲਾਸਟ ਮਿੰਟ ਆਪਣੀ ਉਸ ਵਿਜ਼ਿਟ ਨੂੰ ਕੈਂਸਲ ਕੀਤਾ। ਸੋ ਬਲੂਮਬਰਗ ਦੀ ਸਟੋਰੀ ਨੂੰ ਉਹਨਾਂ ਦੇ ਪੱਤਰਕਾਰ ਜਿਹੜੇ ਨੇ ਲੌਰਾ ਡਿਲਨ ਕੇਨ, ਤੇ ਸੁਧੀ ਰਾਜਨ ਸੇਨ, ਉਹਨਾਂ ਨੇ ਇਹ ਕਿਹਾ ਕਿ ਵੀ ਇੰਡੀਆ ਔਰ ਕੈਨੇਡਾ ਦੇ ਅਫੀਸ਼ੀਅਲ ਜਿਹੜੇ ਨੇ ਕਈ ਵਾਰ ਮਿਲੇ ਔਰ ਇਹ ਸਾਹਮਣੇ ਆਇਆ ਕਿ ਵੀ ਨਵੰਬਰ ਤਿੰਨ ਵੀਹ ਸੌ ਤੇਈ ਨੂੰ ਪੰਜ ਬੰਦੇ ਜਿਹੜੇ ਨੇ ਫਾਇਰ ਆਰਮਸ ਚਾਰਜਿਸ ਥੱਲੇ ਬਰੈਂਪਟਨ ਓਨਟਾਰੀਓ 'ਚ ਫੜੇ ਗਏ, ਜਿਨ੍ਹਾਂ ਦੇ ਵਿੱਚ ਇੱਕ ਜਿਹੜਾ ਉਹਨਾਂ ਨੇ, ਕਿਉਂਕਿ ਸੰਤੋਖ ਸਿੰਘ ਖੇਲਾ ਦਾ ਨਾਂ ਨਹੀਂ ਇਹਨਾਂ ਨੇ ਦਿੱਤਾ, ਪਰ ਉਹਨਾਂ ਨੇ ਕਿਹਾ ਵੀ prominent member Sikh independence movement ਦਾ, ਉਸ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਬਹੁਤ ਸਾਰੇ ਦੂਸਰੇ ਖਾਲਿਸਤਾਨੀਆਂ ਦੇ ਨਾਲ ਗੁਰਪਤਵੰਤ ਸਿੰਘ ਪੰਨੂ ਨੂੰ ਵੀ ਆਉਣਾ ਸੀ ਔਰ ਜਿਹੜੇ ਫੜੇ ਗਏ ਨੇ, ਫਿਰ ਅਮਨਦੀਪ ਸਿੰਘ ਦਾ ਨਾਂ ਪ੍ਰੋਮੀਨੈਂਸ ਦੇ ਨਾਲ ਦਿੱਤਾ। ਫਿਰ ਉਹਨਾਂ ਨੇ ਕਿਹਾ ਵੀ ਇਹ ਪਿਛਲੇ ਪੀਰੀਅਡ 'ਚ ਇੰਡੀਆ ਔਰ ਕੈਨੇਡਾ ਦੇ ਇੰਟੈਲੀਜੈਂਸ ਆਫੀਸ਼ੀਅਲ ਆਪਸ 'ਚ ਮਿਲ ਰਹੇ ਨੇ, ਇੰਟੈਲੀਜੈਂਸ ਸ਼ੇਅਰ ਕਰ ਰਹੇ ਨੇ ਔਰ ਇਹ ਜਿਹੜੀ ਨਵੀਂ ਇਨਫੋਰਮੇਸ਼ਨ ਆਈ ਹੈ, ਉਸ ਤੋਂ ਬਾਅਦ the new information has prompted more staff to depart India's external spy agency R A W, the people said. ਇਹਦਾ ਮਤਲਬ ਇਹ ਹੈ ਕਿ ਜਦੋਂ ਹੁਣ ਨਵੀਂ ਐਵੀਡੈਂਸ ਆਈ ਹੈ, ਰਾਅ ਦੇ ਹੋਰ ਅਧਿਕਾਰੀ ਵੀ ਜਿਹੜੇ ਨੇ ਕੈਨੇਡਾ ਚੋਂ ਔਰ ਜਿਹੜੇ ਨੇ ਉਹ ਬਾਹਰ ਕੱਢੇ ਗਏ ਨੇ।
ਹੂੰ ਬਿਲਕੁਲ।
ਔਰ ਇਹ ਉਹਨਾਂ ਨੇ ਕਿਹਾ ਵੀ ਇਸ ਡਿਪਾਰਚਰ ਤੋਂ ਲੱਗਦਾ ਵੀ ਇੰਡੀਆ ਦੇ ਸਿਕਿਉਰਿਟੀ ਰਜੀਮ ਦਾ ਕਲੀਨ ਅਪ ਹੋ ਰਿਹਾ, ਕਿਉਂਕਿ ਨਿਊਯਾਰਕ ਦੇ ਵਿੱਚ ਤਾਂ ਫੋਇਲਡ ਸਕੀਮ ਹੈ ਹੀ ਸੀ ਪੰਨੂ ਮਰਡਰ ਦੀ, ਕੈਨੇਡਾ 'ਚ ਵੀ ਇਹ ਸਾਰੇ ਦੇ ਫੋਇਲ ਹੋਣ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਭਾਈ ਕਿਵੇਂ, ਔਰ ਫਿਰ ਸੀਬੀਸੀ ਨੂੰ ਰਿਪੋਰਟ ਕੀਤਾ ਉਹਨਾਂ ਨੇ ਕਿ ਕਿਵੇਂ ਜਿਹੜੇ ਪੰਜ ਕਾਤਲ ਫੜੇ ਗਏ, ਉਹ ਹਾਲਾਂ ਸਾਰੇ ਹੀ ਸਿੱਖ ਨਾਵਾਂ ਵਾਲੇ ਪੰਜਾਬੀ ਮੁੰਡੇ ਨੇ ਜਿਹੜੇ ਪਹਾੜੇ ਦੇ ਕਾਤਲ, ਉਹਨਾਂ ਨੂੰ ਕੀ ਦੇ ਕੇ ਲਿਆਏ ਜਾਂ ਕਿਵੇਂ ਟ੍ਰੇਨਡ ਕਰਕੇ ਲਿਆਏ।
ਹੂੰ
ਔਰ ਇਹ ਅਜੇ ਤੱਕ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਜਿਹੜੇ ਪੰਜ ਬੰਦੇ ਨੇ ਉਹਨਾਂ ਨੂੰ ਉਹਨਾਂ ਨੇ ਕੋਈ ਗਨ ਚਾਰਜਿਸ ਦੇ ਥੱਲੇ ਤਾਂ ਲਿਆ ਅਜੇ, ਪਰ ਅਜੇ ਕਿਉਂਕਿ ਕੋਰਟ 'ਚ ਇਹਨਾਂ ਨੂੰ ਪ੍ਰੂਵ ਕਰਨਾ ਔਖਾ ਹੁੰਦਾ ਹੈ, ਉਹ ਇਸ ਦੇ ਉੱਤੇ ਅਜੇ ਜਿਹੜੇ ਨੇ ਉਹ ਕਮੈਂਟ ਨਹੀਂ ਕਰਦੇ।
ਹੂੰ
Police and prosecutors in Ontario declined to comment as legal process is still unfolding. ਫਿਰ ਟਾਈਮਿੰਗ ਆਫ the arrest ਇਸ ਸਾਰੇ ਦੇ ਨਾਲ ਜੋੜ ਕੇ ਨਿਖਲ ਗੁਪਤੇ ਦੇ ਨਾਲ, ਔਰ ਫਿਰ ਮੋਦੀ ਨੂੰ ਉਹਨਾਂ ਨੇ ਕੋਟ ਕੀਤਾ ਕਿ ਵੀ ਉਹਨੇ ਜਿਹੜਾ ਭਾਵੇਂ ਇੰਡੀਅਨ ਗਵਰਨਮੈਂਟ ਨੇ ਕਿਹਾ ਸੀ ਕਿ ਜੀ ਅਸੀਂ ਇਹ ਐਬਸਰਡ ਐਂਡ ਮੋਟੀਵੇਟਿਡ ਹੈ, ਬਟ ਬਾਅਦ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਵੀ ਕਿਵੇਂ ਆਪਣੀਆਂ ਚੋਣ ਰੈਲੀਆਂ ਔਰ ਦੂਸਰਿਆਂ ਦੇ ਵਿੱਚ ਘੁਸ ਕੇ ਮਾਰਾ ਔਰ ਦੂਸਰੀਆਂ ਗੱਲਾਂ ਕਰਦੇ ਰਹੇ ਨੇ।
ਹੂੰ
ਔਰ ਕੈਨੇਡੀਅਨ ਗਵਰਨਮੈਂਟ ਨੇ ਇਸ ਸਾਰੇ ਦੇ ਉੱਤੇ ਇਹੀ ਕਿਹਾ ਕਿ Canada is a rule of law country and the protection of our citizens is fundamental. Canada has consistently called on India to work with Canadian authorities on this investigation. ਇਹ ਜਿਹੜੀ ਹੈ ਪਬਲਿਕ ਸੇਫਟੀ ਮਿਨਿਸਟਰ ਨੂੰ ਕੋਟ ਕੀਤਾ ਗਿਆ। ਸੋ ਅਸੀਂ ਸਮਝਦੇ ਹਾਂ ਕਿ ਇੱਕ ਗੱਲ ਇਸ ਚੋਂ ਇਹ ਨਿਕਲਦੀ ਹੈ ਕਿ ਵੀ ਇੱਕ ਹੁੰਦਾ ਹੈ ਕਿ ਜਦੋਂ ਤੁਸੀਂ ਫੜੇ ਜਾਂਦੇ ਹੋ, ਤੁਸੀਂ ਆਪਣੇ ਸਾਰੇ ਆਪਰੇਸ਼ਨ ਸਟਾਪ ਕਰ ਦਿੰਦੇ ਹੋ ਔਰ ਤੁਸੀਂ ਕਹਿੰਦੇ ਹੋ ਕਿ ਬਈ ਇਹਦਾ ਮਤਲਬ ਇਹ ਹੈ ਵੀ ਉਹਨਾਂ ਨੇ ਕੈਨੇਡਾ ਦੀ ਬਿਲਕੁਲ ਪਰਵਾਹ ਨਹੀਂ ਕੀਤੀ। ਔਰ ਜੂਨ ਦੇ ਵਿੱਚ ਇੰਡਾਈਟਮੈਂਟ ਵੀ ਹੁੰਦੀ ਹੈ, ਅਮਰੀਕਾ ਵੀ ਨਿਖਿਲ ਗੁਪਤਾ ਨੂੰ ਜਿਹੜਾ ਉਹ ਚੈੱਕ ਰਿਪਬਲਿਕ ਦੇ ਵਿੱਚ ਡਿਟੇਨ ਕਰਵਾ ਦਿੰਦਾ। ਇਹਦੇ ਬਾਵਜੂਦ ਨਵੰਬਰ ਤਿੰਨ ਨੂੰ ਜਿਹੜਾ ਉਹ ਪੰਜ ਕਾਤਲ ਜਿਹੜੇ ਨੇ ਉਹ ਫੜੇ ਜਾਂਦੇ ਨੇ, ਕਿਉਂਕਿ ਨਵੰਬਰ ਚਾਰ ਨੂੰ ਜਿਸ ਵੈਡਿੰਗ 'ਚ ਸੰਤੋਖ ਸਿੰਘ ਖੇਲਾ ਦੇ ਬੇਟੇ ਦੀ ਮੈਰਿਜ ਗੁਰਪਤਵੰਤ ਸਿੰਘ ਪੰਨੂ ਨੇ ਸ਼ਾਮਲ ਹੋਣਾ ਸੀ, ਬਲੂਮਬਰਗ ਦੇ ਕਹਿਣ ਮੁਤਾਬਕ ਕਿ ਜਿਹੜਾ ਪ੍ਰਾਈਮ ਟਾਰਗੇਟ ਸੀ, ਹੋ ਸਕਦਾ ਹੋਰ ਵੀ ਹੋਣਗੇ, ਲੇਕਿਨ ਪ੍ਰਾਈਮ ਟਾਰਗੇਟ ਜਿਹੜੇ ਨੇ ਉਹ ਗੁਰਪਤਵੰਤ ਸਿੰਘ ਪੰਨੂ ਸੀ।
ਜੀ।
ਸੋ ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿਸ ਹੱਦ ਤੱਕ ਡਾਇਸਪੋਰਾ ਸਿੱਖਾਂ ਦਾ ਔਰ ਖਾਸ ਤੌਰ ਤੇ ਖਾਲਿਸਤਾਨ ਰੈਫਰੈਂਡਮ ਦੀ ਇਹ ਸਾਰੀ ਲਹਿਰ ਨੂੰ ਖਤਮ ਕਰਨ ਦੇ ਲਈ ਕਿਸ ਹੱਦ ਤੱਕ ਇਹ ਕਾਤਲ ਟੋਲਾ, ਜਿਸ ਦੇ ਵਿੱਚ ਸਿੱਧੇ ਤੌਰ ਤੇ ਮੋਦੀ, ਅਮਿਤ ਸ਼ਾਹ, ਅਜੀਤ ਡੋਵਲ, ਦਿਨਕਰ ਗੁਪਤਾ, ਇਹ ਸਾਰੀ ਜਿਹੜੀ ਹੈ ਚੰਡਾਲ ਚੌਂਕੜੀ ਸ਼ਾਮਲ ਹੈ, ਕਿਸ ਹੱਦ ਤੱਕ ਇਹ ਪਹੁੰਚੇ ਹੋਏ ਨੇ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।